ਚੱਲ ਰਿਹਾ ਹੈਗਾ ਸਿਰਫ 4999 ਦਾ।
ਹਾਂਜੀ, 199 'ਚ।
ਹੁਣ ਭਰਾ ਕਹਿਣ ਕੱਲਾ ਫੋਨ ਦਵਾਂਗੇ?
ਨਹੀਂ ਵੀਰੇ, ਫੋਨ ਨਹੀਂ ਦਿੰਦੇ, ਸਾਰਾ ਕੁਛ ਨਾਲ ਦੇਵਾਂਗੇ ਆਪਾਂ।
ਇਹ ਆਹ ਫੋਨ ਦੇ ਨਾਲ 4999 ਦੇ ਵਿੱਚ ਆਪਾਂ ਏਅਰਪੋਡ ਇਹਦੇ ਨਾਲ ਵੀ ਫ੍ਰੀ, ਤੇ ਉਸ ਤੋਂ ਬਾਅਦ ਆਪਣੀ ਆ ਗਈ ਵੀਰੇ ਕੇਬਲ, ਜੋ ਕਿ ਮਿਲੂਗੀ ਬਿਲਕੁਲ ਫ੍ਰੀ।
ਸਾਲ ਦੀ।
ਉਸ ਤੋਂ ਬਾਅਦ ਅਡਾਪਟਰ ਬਿਲਕੁਲ ਫ੍ਰੀ। ਇੱਕ ਆਪਾਂ ਦੇਵਾਂਗੇ ਤੁਹਾਨੂੰ ਨਾਲ ਮੋਬਾਈਲ ਦਾ ਸੋਹਣਾ ਜਿਹਾ ਕਵਰ, ਜੋ ਕਿ ਹੋਊਗਾ ਬਿਲਕੁਲ ਫ੍ਰੀ। ਤੇ ਨਾਲ ਆਪਣਾ ਵੀਰੇ ਆਪਾਂ ਆਹੀ ਆ ਨਾ ਗਾਰਡ, ਕਿੱਥੇ ਆਪਣੇ ਆਹ ਪਏ ਨੇ, ਇਹਦੇ ਵਿੱਚ ਮਤਲਬ ਟੌਪ ਕੁਆਲਿਟੀ ਦਾ ਗਾਰਡ ਲੱਗ ਗਿਆ।
ਗਾਰਡ ਵੀਰੇ?
ਆਹ ਸਾਰਾ ਕੁਝ ਆਪਾਂ ਦੇਵਾਂਗੇ ਫ੍ਰੀ।
ਫ੍ਰੀ ਨਾਲ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਵਾਸਤੇ ਇੱਕ ਇੰਨਾ ਘੈਂਟ ਆਫਰ ਲੈ ਕੇ ਆ ਗਏ ਬਾਈ ਮੋਬਾਈਲ ਫੋਨ ਨੂੰ ਲੈ ਕੇ। ਔਰ ਮੋਬਾਈਲ ਫੋਨ ਮਤਲਬ ਪਤਾ ਕਿਹੜੇ ਨੇ? ਆਈਫੋਨ। ਆਈਫੋਨ ਅੱਜ ਤੁਹਾਨੂੰ ਆਪਾਂ ਉਹ ਰੇਟ 'ਚ ਦੇ ਦਾਂਗੇ ਬਾਈ, ਕਦੇ ਸੋਚਿਆ ਨਹੀਂ ਹੋਣਾ। ਤੇ ਭਰਾ ਆਪਣੇ ਬਰਾਬਰ ਖੜਾ। ਸਭ ਤੋਂ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, Welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ।
ਇੱਕ ਵਾਰੀ ਆਪਣੀ ਸ਼ਾਪ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਪ੍ਰੋਪਰ?
ਆਪਣੀ ਸ਼ਾਪ ਦਾ ਨਾਮ ਵੀਰੇ ਸ਼ਿਵਮ ਐਪਲ ਸਟੋਰ ਹੈ।
ਹਾਂਜੀ,
ਇਹ ਦਿੜਬੇ ਮੇਨ ਚੌਂਕ 'ਚ ਪੁਲ ਦੇ ਕੋਲੇ, ਜਦੋਂ ਆਪਾਂ ਕੌਰੇ ਨੂੰ ਮੁੜਦੇ ਹਾਂ, ਪਹਿਲੀ ਸ਼ਾਪ ਹੈਗੀ।
ਜਿਹੜਾ ਦਿੜਬੇ ਦਾ ਮੇਨ ਬੱਸ ਸਟੈਂਡ ਹੈ, ਮੈਂ ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ, ਜਮੀ ਕਾਰਨਰ ਤੇ ਭਰਾ ਹੋਰਾਂ ਦੀ ਸ਼ਾਪ ਆ। ਹੁਣ ਕਹੋਗੇ ਜੇ ਆਫਰ ਦੀ, ਆਪਣੇ ਕੋਲੋਂ ਕੋਈ ਭਰਾ ਨਵਾਂ ਫੋਨ ਲੈਂਦਾ ਭਾਵੇਂ ਪੁਰਾਣਾ ਲੈਂਦਾ, ਪਹਿਲੀ ਗੱਲ ਤਾਂ ਵੀਰੇ ਪੈਸਾ ਲੈ ਕੇ ਆਉਣ ਦੀ ਲੋੜ ਨਹੀਂ, ਆਧਾਰ ਕਾਰਡ ਪੈਨ ਕਾਰਡ ਚੱਕ ਲਿਓ।
ਕੋਈ ਲੋੜ ਨਹੀਂ ਹੈਗੀ ਵੀਰੇ ਪੈਸੇ ਲੈ ਕੇ ਆਉਣ ਦੀ। ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲਿਓ।
ਆਪਾਂ ਜ਼ੀਰੋ ਮਤਲਬ ਪਰਸੈਂਟ ਡਾਊਨ ਪੇਮੈਂਟ ਕਹਿੰਦੇ ਹੁੰਦੇ ਆ, ਆਪਾਂ ਫੋਨ ਦੇ ਦਾਂਗੇ।
ਹਾਂਜੀ ਹਾਂਜੀ, ਫੋਨ ਦੇ ਦਾਂਗੇ।
ਹੁਣ ਕਈ ਭਰਾ ਕਹਿ ਰਹੇ ਹੋਣਗੇ ਕਿ ਸ਼ਾਇਦ ਚਲੋ ਆਪਾਂ ਕਿਸ਼ਤਾਂ ਤੇ ਲੋਨ ਮਿਲ ਗਿਆ ਵੀ ਮਹਿੰਗੇ ਨਾ ਹੋਣਾ। 4999 ਰੁਪਏ ਦੀ ਸਟਾਰਟਿੰਗ ਪ੍ਰਾਈਸ ਹੈ। ਹੁਣ ਐ ਕਹਿਣਗੇ ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਕੋਲ ਸਟਾਕ ਕਿੰਨਾ ਕੁ ਹੈ।
ਹਾਂਜੀ ਵੀਰੇ।
ਸਕਰੀਨ ਤੇ ਐਡਰੈਸ, ਮੋਬਾਈਲ ਨੰਬਰ ਦੋਨੋਂ ਚੱਲ ਰਹੇ ਨੇ।
ਸਟਾਕ ਵੀਰੇ,
ਜਿੰਨੇ ਵੀ ਆਈਫੋਨ ਤੁਹਾਡੇ ਸਾਹਮਣੇ ਡਿਸਪਲੇ ਤੇ ਪਏ ਨੇ, ਇਕੱਲੀ ਇਹ ਨਹੀਂ, ਮੋਬਾਈਲ ਫੋਨ ਦੇ ਨਾਲ ਜਿੰਨੀ ਵੀ ਅਸੈਸਰੀ ਹੈ, ਅਸੈਸਰੀ ਦਊਂਗਾ ਬਿਲਕੁਲ ਫ੍ਰੀ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਸਟਾਰਟਿੰਗ 4999 ਰੁਪਏ ਦੇ ਵਿੱਚ ਵੀਰੇ ਕਿਹੜੇ ਫੋਨ ਆ ਜਾਣਗੇ ਆਪਣੇ ਕੋਲ, ਦਿਖਾਓ ਇੱਕ ਵਾਰੀ।
ਵੀਰੇ 8 ਤੋਂ ਸਟਾਰਟਿੰਗ ਹੋ ਜੂਗੀ ਆਪਣੀ।
ਓਕੇ, ਲਓ ਵੀ ਆਈਫੋਨ 8 ਦੀ ਸੀਰੀਜ਼ ਹੈ। ਇਹਦਾ ਫਾਇਦਾ ਕੀ ਹੈਗਾ ਇਹਦੇ ਵਿੱਚ ਵੀਰੇ, ਹਾਲੇ ਤੱਕ ਸਾਰਾ ਕੁਝ ਵਰਕਿੰਗ ਹੈਗਾ। ਨਹੀਂ ਕਈ ਭਰਾ ਇਹ ਸੋਚ ਲੈਣਗੇ ਗੂਗਲ ਪੇ ਚੱਲਦਾ, ਫੋਨ ਪੇ ਚੱਲਦਾ, ਸਾਰਾ ਕੁਝ ਵਰਕਿੰਗ ਹੈਗਾ।
ਹਾਂਜੀ ਹਾਂ, ਹਾਂਜੀ ਵੀਰੇ, ਅਪਡੇਟ ਨਹੀਂ ਕੀਤੇ ਹੋਏ ਹੈਗੇ ਫਿਲਹਾਲ, ਇਹਨਾਂ 'ਚ ਸਾਰਾ ਕੁਝ ਚੱਲ ਰਿਹਾ ਹੈਗਾ।
ਹਾਂ, ਸਾਰਾ ਕੁਝ ਚੱਲ ਰਿਹਾ ਹੈਗਾ ਸਿਰਫ 4999 ਦਾ।
ਹਾਂਜੀ, 199 'ਚ।
ਹੁਣ ਭਰਾ ਕਹਿਣ ਕੱਲਾ ਫੋਨ ਦਵਾਂਗੇ?
ਨਹੀਂ ਵੀਰੇ, ਫੋਨ ਨਹੀਂ ਦਿੰਦੇ, ਸਾਰਾ ਕੁਛ ਨਾਲ ਦੇਵਾਂਗੇ ਆਪਾਂ।
ਇਹ ਆਹ ਫੋਨ ਦੇ ਨਾਲ 4999 ਦੇ ਵਿੱਚ ਆਪਾਂ ਗੱਲ ਕਰੀਏ ਕੀ ਕੀ ਦੇਵਾਂਗੇ ਨਾਲ ਵੀਰੇ?
ਕਵਰ ਕਵਰ ਦੇਵਾਂਗੇ ਵੀਰੇ, ਗਲਾਸ ਗਾਰਡ ਲਾ ਕੇ ਦੇਵਾਂਗੇ, ਏਅਰਪੋਡ ਫ੍ਰੀ ਦੇਵਾਂਗੇ, ਨਾਲ ਓਰੀਜਨਲ ਅਡਾਪਟਰ ਤੇ ਕੇਬਲ ਦੇਵਾਂਗੇ, ਜਿਸ ਦੀ ਗਾਰੰਟੀ ਵੀ ਹੋਊਗੀ 1 ਸਾਲ ਦੀ।
ਓਕੇ, ਏਅਰਪੋਡ ਇਹਦੇ ਨਾਲ ਵੀ ਫ੍ਰੀ, ਤੇ ਉਸ ਤੋਂ ਬਾਅਦ ਆਪਣੀ ਆ ਗਈ ਵੀਰੇ ਕੇਬਲ, ਜੋ ਕਿ ਮਿਲੂਗੀ ਬਿਲਕੁਲ ਫ੍ਰੀ। ਉਸ ਤੋਂ ਬਾਅਦ ਅਡਾਪਟਰ ਬਿਲਕੁਲ ਫ੍ਰੀ। ਇੱਕ ਆਪਾਂ ਦੇਵਾਂਗੇ ਤੁਹਾਨੂੰ ਨਾਲ ਮੋਬਾਈਲ ਦਾ ਸੋਹਣਾ ਜਿਹਾ ਕਵਰ, ਜੋ ਕਿ ਹੋਊਗਾ ਬਿਲਕੁਲ ਫ੍ਰੀ। ਤੇ ਨਾਲ ਆਪਣਾ ਵੀਰੇ ਆਪਾਂ ਆਹੀ ਆ ਨਾ ਗਾਰਡ, ਕਿੱਥੇ ਆਪਣੇ ਆਹ ਪਏ ਨੇ, ਇਹਦੇ ਵਿੱਚ ਮਤਲਬ ਟੌਪ ਕੁਆਲਿਟੀ ਦਾ ਗਾਰਡ ਲੱਗ ਗਿਆ।
ਗਾਰਡ ਵੀਰੇ?
ਆਹ ਸਾਰਾ ਕੁਝ ਆਪਾਂ ਦੇਵਾਂਗੇ ਫ੍ਰੀ। ਇਹ ਹੈਗਾ ਸਟਾਰਟਿੰਗ।
ਫ੍ਰੀ ਨਾਲ
ਹੁਣ ਸੀਰੀਜ਼ ਹਿਸਾਬ ਦੇ ਨਾਲ ਰੇਟ ਸੁਣੀ ਚੱਲਿਓ ਜਿੰਨੇ ਭਰਾ ਵੀ ਦੇਖ ਰਹੇ ਨੇ। ਇਹ ਕਹਿੰਦੇ ਵੀਰੇ 8, 8 ਤੋਂ ਬਾਅਦ ਆਪਣੇ ਕੋਲ ਆ ਕਿਹੜਾ ਹੈਗਾ? 10 X ਆ ਗਿਆ, ਲਓ ਬਈ।
ਐਕਸ। ਹਾਂਜੀ ਵੀਰੇ।
ਤੇ ਕਈ ਭਰਾ ਕਹਿਣਗੇ ਜ਼ਿੰਮੇਵਾਰੀ ਆਪਣੇ ਫੋਨ ਦੀ ਫੁੱਲ ਆਣਾ?
ਫੁੱਲ ਹੋ ਗਈ ਵੀਰੇ।
ਕੋਈ ਚੱਕਰ ਨਹੀਂ। ਇਹਨਾਂ ਦਾ ਸਟਾਰਟਿੰਗ ਪ੍ਰਾਈਸ ਕੀ ਰਹਿੰਦਾ ਵੀਰੇ X ਦਾ?
ਇਹ ਵੀਰੇ 10,000 ਤੋਂ ਸਟਾਰਟ ਹੋ ਜਾਣੇ।
10,000 ਦੀ ਸਟਾਰਟਿੰਗ ਹੈ, ਫੁੱਲ ਓਕੇ ਦੀ ਰਿਪੋਰਟ ਆ, ਫੋਨ ਮਿਲਣਗੇ, ਵਰਕਿੰਗ ਦਾ ਪ੍ਰੋਪਰ ਹੈ, ਇਹ ਨਹੀਂ ਹੈਗਾ ਕਿ ਹਾਂ ਵੀ ਤੁਹਾਨੂੰ ਆਪਾਂ ਬੇਕਾਰ ਚੀਜ਼ ਦੇਤੀ।
ਹਾਂਜੀ।
ਉਸ ਤੋਂ ਬਾਅਦ ਵੀਰੇ ਆਪਣੇ ਕੋਲ ਆ ਗਏ 11।
ਹਾਂਜੀ ਵੀਰੇ, 11 ਆ ਗਏ।
11 ਦਾ ਸਟਾਰਟਿੰਗ ਪ੍ਰਾਈਸ ਕੀ ਰਹਿ ਜਾਂਦਾ ਵੀਰੇ ਆਪਣੇ ਕੋਲ?
11 ਵੀਰੇ ਆਪਣੇ ਸਟਾਰਟ ਹੋ ਜਾਣਗੇ 12,000।
12,000 ਤੋਂ 11 ਸਟਾਰਟ ਹੋ ਜਾਣਗੇ। ਉਸ ਤੋਂ ਬਾਅਦ 11 ਦੀ ਪ੍ਰੋ ਸੀਰੀਜ਼ ਆ ਗਿਆ ਨਾ ਵੀਰੇ?
ਹਾਂਜੀ ਵੀਰੇ।
ਇਹ ਉਹ ਸਟਾਰਟਿੰਗ ਪ੍ਰਾਈਸ ਕੀ ਦੀ ਆਪਣੇ 11 ਪ੍ਰੋ ਦੀ?
ਉਹ ਵੀਰੇ ਆਪਣੀ 16,000 ਤੋਂ ਸਟਾਰਟ ਹੋਊ।
ਇੱਕ ਆਪਾਂ ਸਰਪ੍ਰਾਈਜ਼ ਦੀ ਸਭ ਤੋਂ ਵੱਡਾ ਆਪਣਾ 16 ਪਿਆ ਵੀਰੇ, ਹਨਾ?
ਹਾਂਜੀ ਵੀਰੇ।
ਆਪਾਂ ਫੋਨ ਸਾਰੇ ਮਿਲ ਜਾਣਗੇ, ਜਿਹੜਾ ਤੁਸੀਂ ਕਹੋਗੇ ਉਹ ਮਿਲ ਜੂਗਾ। ਹੁਣ ਆਹ ਪਿਆ ਹੈਗਾ ਇਨ ਵਾਰੰਟੀ ਫੋਨ, ਆਲ ਪੰਜਾਬ ਦਾ ਚੈਲੰਜ ਹੈ, ਜਿੱਥੇ ਮਰਜ਼ੀ ਰੇ ਟਰਾਈ ਕਰ ਲਓ। ਇਹ ਨਵਾਂ ਤਾਂ ਵੀਰੇ ਬਹੁਤ ਮਹਿੰਗਾ।
ਹਾਂਜੀ ਵੀਰੇ।
ਇਨ ਵਾਰੰਟੀ ਫੋਨ ਪਿਆ, ਸਾਰਾ ਓਰੀਜਨਲ ਹੈ, ਕੋਈ ਖੁੱਲਿਆ ਖੁੱਲਿਆ ਕੁਝ ਵੀ ਨਹੀਂ, ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂਜੀ। ਹਾਂਜੀ ਵੀਰੇ। ਨਹੀਂ, ਓਕੇ ਰਿਪੋਰਟ ਹੈ ਜੀ।
ਕਿੰਨੇ ਦੇ ਦਾਂਗੇ?
ਇਹ ਵੀਰੇ 49,999 ਦਾ ਦੇ ਦਾਂਗੇ।
ਲੈ ਬਾਈ, 49,000, ਠੀਕ ਹੈ, 99 ਰੁਪਏ ਦਾ ਮਿਲ ਜੂਗਾ ਆਹ ਫੋਨ ਤੁਹਾਡੇ ਸਾਹਮਣੇ।
999।
ਇੱਕ ਆਫਰ ਹੋਰ ਦੇ ਦਈਏ ਫਿਰ ਆਪਾਂ। ਤੇ ਇੱਕ ਆਪਣੇ ਕੋਲ ਇੱਕ ਹੋਰ ਫੋਨ ਪਿਆ ਸੀਗਾ ਵੀਰੇ, ਜਿਹੜਾ ਆਪਣਾ ਸਟਾਰਟਿੰਗ ਪ੍ਰਾਈਸ ਸੀਗਾ, ਇਹੀ ਹੈਗਾ ਉਹ 14।
ਹਾਂਜੀ ਹਾਂਜੀ ਵੀਰੇ। 14 ਪ੍ਰੋ ਆ ਪਿਆ ਵੀਰੇ।
ਲਓ ਬਈ, 14 ਪ੍ਰੋ ਕਿੰਨੇ GB ਹੈ?
256 GB।
ਕਿੰਨੇ ਦਾ ਦੇਵਾਂਗੇ ਫੋਨ ਇਹ?
ਇਹ ਵੀਰੇ ਆਲ ਓਰੀਜਨਲ ਫੋਨ ਹੈਗਾ, ਕਦੇ ਖੋਲ੍ਹਿਆ ਕਦੇ ਰਿਪੇਅਰ ਨਹੀਂ ਹੋਇਆ ਹੈਗਾ।
ਹਾਂ ਹਾਂ,
ਇਹ ਆਪਾਂ ਦੇ ਦਾਂਗੇ 48,000 ਰੁਪਏ ਦਾ।
48,000 ਰੁਪਏ ਦਾ 14 ਪ੍ਰੋ ਤੁਹਾਡੇ ਸਾਹਮਣੇ। ਕਈ ਭਰਾ ਕਹਿ ਦੇਣਗੇ ਕਮੀ ਕੁਮੀ ਨਾ ਹੋਵੇ, ਫੁੱਲ ਓਕੇ ਦੀ ਰਿਪੋਰਟ।
ਬਈ ਆਲ ਓਰੀਜਨਲ ਫੋਨ ਹੈਗਾ, ਕਦੇ ਖੁੱਲ੍ਹਿਆ ਕਦੇ ਰਿਪੇਅਰ ਨਹੀਂ ਹੋਇਆ ਹੈਗਾ।
ਇਹਦੇ ਨਾਲ ਆਹ ਸਾਰੇ ਗਿਫਟ, ਮਤਲਬ ਫੋਨ ਆਪਣੇ ਕੋਲੋਂ ਕੋਈ ਵੀ ਲੈ ਕੇ ਜਾਣਾ, ਨਵਾਂ ਜਾਂ ਪੁਰਾਣਾ, ਗਿਫਟ ਆਪਾਂ ਸਾਰੇ ਭਰਾਵਾਂ ਨੂੰ ਨਾਲ ਦੇਵਾਂਗੇ।
ਹਾਂਜੀ ਹਾਂਜੀ, ਕੋਈ ਮਰਜ਼ੀ ਲੈ ਕੇ ਜਾਵੇ।
ਉਸ ਤੋਂ ਬਾਅਦ ਬਈ ਹਰ ਤਰ੍ਹਾਂ ਦੀ ਆਈਟਮ ਮਿਲੀ। ਤੇ ਵੀਰੇ ਨਵੇਂ ਤੇ ਕੀ ਆਫਰ ਜੇ ਆਪਣੇ ਕੋਲ ਕੋਈ ਭਰਾ ਨਵਾਂ ਲੈ ਕੇ ਜਾਂਦਾ?
ਵੀਰੇ ਜੇ ਕਿਸੇ ਨੇ ਨਵਾਂ ਫੋਨ ਲੈਣਾ ਹੈਗਾ, ਆਪਾਂ ਉਹਨੂੰ ਜ਼ੀਰੋ ਡਾਊਨ ਪੇਮੈਂਟ 'ਤੇ ਪਹਿਲੀ ਗੱਲ ਤਾਂ ਆਪਾਂ ਉਹਨੂੰ ਫੋਨ ਦੇ ਦਾਂਗੇ।
ਹਾਂਜੀ, ਓਕੇ
ਕੋਈ ਰੁਪਈਆ ਨਹੀਂ, ਆਧਾਰ ਕਾਰਡ ਪੈਨ ਕਾਰਡ ਲੈ ਆਵੇ, ਨਾਲ ਬੈਂਕ ਦੀ ਕਾਪੀ, ਆਪਾਂ ਫੋਨ ਦੇ ਕੇ ਤੋਰਾਂਗੇ ਬੰਦੇ ਨੂੰ।
ਓਕੇ। ਨਵੇਂ ਦੇ ਨਾਲ ਵੀ ਅਸੈਸਰੀ ਸਾਰੀ ਹੈਗੀ ਹੈ।
ਨਵੇਂ ਦੇ ਨਾਲ ਸਾਰੀ ਅਸੈਸਰੀ ਮਿਲੂਗੀ।
ਇਹ ਚੀਜ਼ ਤੇ ਨਹੀਂ ਹੋਊਗੀ ਵੀਰੇ, ਨਵੇਂ ਦਾ ਰੇਟ ਵੀ ਕੰਪੇਅਰ ਕਰਕੇ ਆਉਣਾ ਪਊਗਾ ਫਿਰ।
ਹਾਂ ਵੀਰੇ, ਕੋਈ ਚੱਕਰ ਨਹੀਂ।
ਮਾਰਕੀਟ ਨੂੰ ਕਿੰਨੇ ਪਰਸੈਂਟ ਉਡਾ ਦਈਏ? ਪਰਸੈਂਟੇਜ ਦੱਸ ਦਿਓ ਕਿ ਆਪਾਂ ਸਹੀ ਮੋਟ ਦੱਸ ਨਹੀਂ ਸਕਦੇ।
ਵੀਰੇ ਮੰਨ ਲਓ ਜਿਵੇਂ ਮਾਰਕੀਟ 'ਚੋਂ 5,000 ਦਾ ਘੱਟੋ ਘੱਟ ਆਪਾਂ ਨੂੰ ਡਿਫਰੈਂਸ ਹੋਊ ਨਵੇਂ।
ਨਵੇਂ ਤੇ। ਲੈ ਬਾਈ, ਨਵਾਂ ਕਿਤੇ ਮਰਜ਼ੀ ਟਰਾਈ ਕਰ ਲਓ, 5-6 ਹਜ਼ਾਰ ਦਾ ਘੱਟੋ ਘੱਟ ਡਿਸਕਾਊਂਟ ਮਿਲ ਜਾਊਗਾ। 13 ਪ੍ਰੋ ਮੈਕਸ ਗੋਲਡਨ ਕਲਰ, ਬਾਈ ਕਹਿੰਦਾ ਉਹ ਰੇਟ 'ਚ ਦੇ ਦੂੰਗਾ, ਕਦੇ ਸੁਣਿਆ ਨਹੀਂ ਹੋਊਗਾ। ਹੈਂ,
ਵੀਰੇ 30,000 ਰੁਪਏ ਦੇ ਦੇ ਦਾਂਗੇ ਆਪਣਾ।
ਝੂਠ ਬੋਲ ਰਹੇ ਆ, ਉਹ ਕਹਿਣਗੇ ਤੁਸੀਂ ਤਾਂ ਉਹੀ ਵੀਡੀਓ ਬਣਾ ਦੇ।
ਨਹੀਂ ਵੀਰੇ, ਦੁਕਾਨ 'ਤੇ ਆ ਕੇ ਦੇਖ ਸਕਦੇ।
30,000 ਰੁਪਏ ਦਾ ਆਹ ਫੋਨ ਤੁਹਾਨੂੰ ਮਿਲ ਜੂਗਾ। ਲਓ ਜੀ, ਫੋਨ ਹੋਰ ਵੀ ਪਏ ਨੇਗੇ ਤੇ ਆਹ ਤੁਹਾਡੇ ਸਾਹਮਣੇ ਡਿਸਪਲੇ ਦੇ ਵਿੱਚ ਵਾਧੂ ਨੇ। ਇਸ ਤੋਂ ਇਲਾਵਾ ਕਿਸੇ ਭਰਾ ਨੇ ਆਪਣੇ ਨਾਲ ਐਂਡਰੋਇਡ ਫੋਨ ਵੀ ਲੈਣੇ ਹੋਣ ਵੀਰੇ, ਐਂਡਰੋਇਡ ਆਪਣੇ ਕੋਲ ਅਵੇਲੇਬਲ ਹੈ ਨਾ?
ਹਾਂਜੀ ਵੀਰੇ, ਮਿਲਣਗੇ, ਸਾਰੇ ਮਿਲ ਜਾਣਗੇ।
ਸਾਰੇ ਮਿਲ ਜਾਣੇ, ਕੋਈ ਚੱਕਰ ਨਹੀਂ, ਸੈਕਿੰਡ ਹੈਂਡ ਤੇ ਨਵੇਂ ਦੋਨੋਂ।
ਸੈਕਿੰਡ ਹੈਂਡ ਨਵੇਂ ਦੋਨੋਂ ਮਿਲਣਗੇ।
ਅੱਛਾ, ਐਂਡਰੋਇਡ ਕਿਸੇ ਭਰਾ ਨੇ ਲੈਣਾ, ਸਟਾਰਟਿੰਗ ਪ੍ਰਾਈਸ ਕਿਵੇਂ ਦਾ ਐਂਡਰੋਇਡ ਦਾ?
ਐਂਡਰੋਇਡ ਵੀਰੇ 8,000 ਤੋਂ ਸਟਾਰਟ ਹੋ ਜਾਂਦਾ ਬਾਕਸ ਪੈਕ।
ਬਾਕਸ ਪੈਕ?
ਹਾਂਜੀ ਵੀਰੇ।
ਓਕੇ। ਇੱਕ ਜਿਹੜਾ ਸਭ ਤੋਂ ਵੱਡਾ ਆਫਰ ਆ, ਲਓ ਬਾਈ, ਅੱਜ ਤੋਂ ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ ਹੋਊਗਾ, ਇਹ ਆਪਾਂ ਬਿਲਕੁਲ ਫ੍ਰੀ ਦੇਣੀ ਆ ਬਾਈ।
ਹਾਂਜੀ ਵੀਰੇ, ਬਿਲਕੁਲ ਫ੍ਰੀ ਦੇਣੀ ਹੈ ਜੀ।
ਇਹ ਕਿਵੇਂ ਦੇਣੀ ਆ ਬਾਈ ਫ੍ਰੀ?
ਇਹ ਵੀਰੇ ਜਿਹੜੇ ਆਪਣੇ ਤੋਂ ਫੋਨ ਲੈ ਕੇ ਜਾਣਗੇ, ਠੀਕ ਹੈ ਜੀ, ਆਪਾਂ ਇੱਕ ਤਰੀਕ ਫਿਕਸ ਕਰਾਂਗੇ, ਠੀਕ ਹੈ ਜੀ, ਉਹ 'ਤੇ ਦੀਵਾਲੀ 'ਤੇ ਕਰ ਦਿਓ ਚਲੋ।
ਹਾਂ, ਓਕੇ, ਦੀਵਾਲੀ ਕਰ ਦਿੰਦੇ ਆ। ਲਓ ਬਾਈ, ਦੀਵਾਲੀ ਤੇ ਤੁਹਾਨੂੰ ਇਹ ਫ੍ਰੀ ਮਿਲ ਜੂਗਾ।
ਹੁਣ ਜਿਹੜਾ ਆਪਣੇ ਕੋਲੋਂ ਭਰਾ ਕੋਈ ਫੋਨ ਲੈ ਕੇ ਜਾਂਦਾ ਜੀ, ਹਨਾ?
ਹਾਂਜੀ ਵੀਰੇ।
ਤੇ ਉਹਦਾ ਆਪਾਂ ਫਿਰ ਕੁਛ ਨਾ ਕੁਛ ਰੱਖਣਾ ਪਊ ਆਪਾਂ ਨੂੰ, ਕੋਈ ਟੋਕਨ ਟਾਕਣ, ਕੁਛ ਸਿਸਟਮ ਜਾਂ ਕੋਈ ਪਰਚੀ ਪੁਰਚੀ?
ਨਹੀਂ ਵੀਰੇ, ਆਪਾਂ ਬਸ ਸਿਰਫ ਜਿਹੜਾ ਫੋਨ ਲੈ ਕੇ ਜਾਣਗੇ, ਆਪਾਂ ਉਹਨਾਂ ਦਾ ਟੋਕਨ ਪਾਵਾਂਗੇ।
ਟੋਕਨ ਪਾਵਾਂਗੇ।
ਠੀਕ ਹੈ ਜੀ, ਉਹਨਾਂ ਦੇ ਵਿੱਚੋਂ ਕਸਟਮਰ ਨੂੰ, ਲੱਕੀ ਕਸਟਮਰ ਨੂੰ ਫ੍ਰੀ ਕਰ ਦਾਂਗੇ ਆਪਾਂ।
ਲਓ ਵੀ, ਜਿਹੜਾ ਭਰਾ ਉਰੋਂ ਫੋਨ ਲੈ ਕੇ ਜਾਊਗਾ, ਉਹ ਜਿਵੇਂ ਆਪਾਂ ਰਸੀਦ ਵਗੈਰਾ ਦੇ ਦਿੰਦੇ, ਇਹਨਾਂ ਕੋਲ ਰਿਕਾਰਡ ਰਹਿ ਜਾਊਗਾ, ਉਹਨਾਂ ਸਾਰਿਆਂ ਦੀ ਪਾ ਦਾਂਗੇ ਪਰਚੀ।
ਹਾਂਜੀ ਵੀਰੇ।
ਦੀਵਾਲੀ ਵਾਲੇ ਦਿਨ ਕੱਢਾਂਗੇ ਆਪਾਂ ਆਹ ਵਾਲਾ ਬੰਬ, ਬਾਹਰਲਾ ਪਟਾਕਾ ਨਹੀਂ ਆਉਂਦੇ, ਆਹ ਵਜਾਵਾਂਗੇ ਆਪਾਂ। ਇਹ ਮਿਲ ਜੂਗੀ ਬਿਲਕੁਲ ਫ੍ਰੀ। ਲਓ ਵੀ, ਤੁਹਾਡੇ ਸਾਹਮਣੇ ਹੈ। ਬਾਕੀ ਭਰਾ ਹੋਰਾਂ ਦਾ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਸਕਰੀਨ ਚੱਲ ਰਿਹਾ। ਕਿਸੇ ਵੀ ਭਰਾ ਨੇ ਪੁਰਾਣੇ ਆਈਫੋਨ, ਨਵੇਂ ਐਂਡਰੋਇਡ ਕੋਈ ਵੀ ਚੀਜ਼ ਲੈਣਾ, ਨਾਲ ਦੀ ਨਾਲ ਅਸੈਸਰੀ ਵੀ ਲੈਣੀ ਹੈ, ਹੋਲਸੇਲ ਰੇਟ ਦੇ ਵਿੱਚ ਭਰਾ ਹੋਰਾਂ ਦਾ ਕੰਮ ਹੈ। ਬਾਕੀ ਦਿੱਤੇ ਨੰਬਰ ਤੇ ਕਰ ਲਿਓ ਜੀ ਕੰਟੈਕਟ, ਬਾਕੀ ਐਡਰੈਸ ਚੱਲ ਰਹੀ, ਵਿਜ਼ਿਟ ਕਰ ਲਿਓ।